ਹਾਂਜੀ, ਕਿੱਦਾਂ ਜੀ, ਘੈਂਟ ਹੋ? ਲਓ ਜੀ,
ਮੂਹਰੇ ਆਏ ਨਾ ਮੂਹਰੇ ਜਿਹੜਾ ਜਿੱਥੇ ਰੰਗ ਲਾਉਣਾ ਉਹਨਾਂ ਘੁੱਟ ਕੇ ਤੇ ਰੱਖਿਆ ਕਰ ਬਾਲ ਕੇ ਨਾ ਆਸੇ ਪਾਸੇ ਹੋਣ।
ਇੱਧਰ ਦੇਖੋ, ਅੱਜ ਹੋ ਰਿਹਾ ਜੀ ਖੁੱਡਾ ਪੇਂਟ। ਇੱਧਰ ਦੇਖੋ, ਇੱਥੋਂ ਇੱਧਰ ਨਹੀਂ ਕਰਨਾ, ਇੱਥੋਂ ਇੱਧਰ ਨਹੀਂ ਕਰਨਾ, ਇੱਥੋਂ ਇੱਧਰ ਨਹੀਂ ਕਰਨਾ। ਓਏ ਸ਼ੈਂਕੀ,
ਟੈਂਕੀ ਦਾ ਘਰ ਰੰਗ ਹੋ ਜਾਂਦਾ।
ਸ਼ੈਂਕੀ ਦਾ ਘਰ ਹੋ ਰਿਹਾ ਪੇਂਟ। ਹੈ ਸ਼ੈਂਕੀ ਓਏ, ਇਹਨੇ ਜੇ ਵਿੱਚ ਬਾੜਤਾ ਤੇ ਇਹਨੇ ਸਾਰੇ ਲਿਬੜ ਜਾਣਾ।
ਅੱਜ ਵਾੜਦਾ ਹੀ
ਹੂੰ, ਸ਼ਾਮ ਤੇ ਸੁੱਕ ਜਾਣਾ ਨੇ ਵੈਸੇ, ਹਨਾ?
ਵਿੱਚ ਵੀ ਸਾਫ਼ ਹੋ ਜਾਊਗਾ।
ਆ ਮੈਂ ਕਿਹਾ ਸੀ ਨਾ ਧਰਾਲ ਆ ਜਾਣੀ, ਆ ਧਰਾਲ ਆ ਗਈ।
ਚਲ ਕੋਈ ਨਹੀਂ, ਆ ਗਈ ਤਾਂ ਫਿਰ ਕੀ, ਇਹ ਨਵੈਂ ਚੱਲ ਜਾਣਾ। ਹਾਂ,
ਇਹਦਾ ਬੇਬੇ ਜੜੀ ਬੂਟੀਆਂ ਬਹੁਤ ਪਾਉਂਦੀ ਉੱਤੇ।
ਅੱਜ ਆਈ ਨੀ ਰੋਟੀ ਤੇ ਅੱਗੇ।
ਹਾਂ ਹਾਂ, ਹੂੰ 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 ਹਾਂ ਪੁੱਤ, ਹੂੰ, ਬਹਿ ਜਾ। ਤੇਰਾ ਸੋਹਣਾ ਘਰ ਬਣਨ ਲੱਗਾ ਨਾ। ਐ ਓਏ, ਤੇਰਾ ਘਰ ਸੋਹਣਾ ਬਣਨ ਲੱਗਾ। ਹੂੰ, ਹੈ ਵੇ, ਘਰ ਸੋਹਣਾ ਬਣ ਚੱਲਿਆ ਤੇਰਾ। ਹੂੰ, ਹੈ ਬਹੁਤ ਸਿਆਣਾ ਪੁੱਤ ਸਾਡਾ, ਬਹੁਤ ਸਿਆਣਾ ਕਾਕਾ ਸਾਡਾ ਇਹ। ਇਹਦਾ ਬਾਹਲਾ ਸਿਆਣਾ ਸ਼ੈਂਕੀ ਆ, ਤਾਂ ਬਾਹਲਾ ਸਿਆਣਾ ਸ਼ੈਂਕੀ ਆ।
ਮੇਰਾ ਕੁੱਤਾ ਤਾਂ ਸੋਹਣਾ ਹੈ ਤੇ
ਵੱਡਾ ਖੁੱਡਾ ਇਹਦਾ ਅੰਦਰ ਪਿਆ, ਹੁਣ ਹੋ ਗਈ ਠੰਡ, ਗਰਮੀ ਆ ਗਈ, ਹੁਣ ਇਹਨੂੰ ਬਾਹਰ ਇੱਥੇ ਨਿੱਕਾ ਪਿੰਜਰਾ ਰੱਖਿਆ। ਮੱਚਿਆ ਨਾ ਕਰ। ਚੜ ਗਿਆ।
ਉਹ ਵੀ ਫੱਟੀ ਦੇ ਦੁਬਾਰਾ ਫੇਰ ਨਹੀਂ ਕਰਨਾ।
ਜੀ।
ਆ ਸਾਹਮਣੇ ਕੌਣ ਆ ਉੱਪਰ ਸਾਰਾ
ਵੜ ਦਿਆ, ਵੜ ਦਿਆ, ਵੜ ਦਿਆ। ਆ ਅਲਗਾ। ਚੱਲ ਮੈਂ ਲੁਕਦਾ, ਲੱਭੀ ਤੂੰ ਮੈਨੂੰ ਚੰਗਾ ਹੈ, ਮੈਂ ਲੁਕਦਾ, ਤੂੰ ਲੱਭੀ ਮੈਨੂੰ। ਲੋ ਵੀ, ਹੋ ਗਿਆ ਖੁੱਡਾ ਕੰਪਲੀਟ ਆਪਣਾ। ਸ਼ੈਂਕੀ ਦਾ ਖੁੱਡਾ ਬਣ ਗਿਆ ਘੈਂਟ। ਹੁਣ ਇਹ ਵੀ ਬੈਠਾ ਦੇਖੀ ਜਾਂਦਾ ਵੀ ਕੀ ਹੋ ਕੀ ਰਿਹਾ। ਹਾਂ, ਤੈਨੂੰ ਵੀ ਪੇਂਟ ਕਰ ਦਈਏ ਵਾਈਟ ਕਲਰ ਦਾ ਇਹ। ਹੈਂ ਓਏ, ਤੈਨੂੰ ਵਾਈਟ ਪੇਂਟ ਕਰ ਦਈਏ? ਹੂੰ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਲਿਬੜ ਜੂ ਰੰਗ ਵਿੱਚ।
ਸ਼ੈਂਕੀ ਵੇਖੋ ਕੰਮ ਨਹੀਂ ਕਰਨ ਦਿੰਦਾ ਸਾਨੂੰ, ਐ ਚੱਕੀ ਜਾਂਦੀ। ਇੱਥੇ ਛੱਡ ਦੇ, ਤਾਰ ਦੇ ਇੱਥੇ, ਤਾਰ ਦੇ ਇੱਥੇ, ਤਾਰ ਦੇ। ਚੱਲ ਹੁਣ ਨਾ ਹੀ ਅੰਦਰ ਜਾ ਕੇ ਬਹਿ ਜਾ, ਗਰਮੀ ਬਹੁਤ, ਤੂੰ ਵੀ ਜਾ ਵੜ ਅੰਦਰ ਪੁੱਤ। ਠੀਕ ਆ, ਹੁਣ ਹੈਗੀਆਂ ਵਿਹਲੇ ਤੇ ਇੱਧਰ ਤਾਂ ਅੰਗੂਰਾਂ ਦੀਆਂ ਵੱਲਾਂ ਆਪਾਂ ਦਿੱਤੀਆਂ ਬੰਨ, ਤੇ ਆ ਵਾਂਸ ਲੈ ਕੇ ਆਂਦੇ ਸ਼ਹਿਰ ਤੋਂ ਜਾ ਕੇ ਮੈਂ ਤੇ ਕਰਨੇ ਨੇ ਮੋਟਰਸਾਈਕਲ ਤੇ। ਤੇ ਇੱਧਰ ਜਾਲ ਬੰਨਿਆ ਜਾ ਰਿਹਾ, ਦੇਖੋ ਸਬਜ਼ੀ ਦੀਆਂ ਚੜਾਉਣ ਵਾਸਤੇ ਤੁਹਾਨੂੰ ਦਿਖਾਉਣੇ ਆ ਕਿ ਜਿਹੜੀਆਂ ਆਪਾਂ ਵੇਲਾਂ ਵਗੈਰਾ ਲੱਗੀਆਂ ਨੇ ਇੱਥੇ, ਇਹਨਾਂ ਦਾ ਸਾਰੀਆਂ ਦਾ ਜਾਲ ਤੇ ਚੜਾਵਾਂਗੇ ਆਪਾਂ। ਇਹ ਆਪਾਂ ਨੂੰ ਦੋ ਤਿੰਨ ਸੌ ਦਾ ਜਾਲ ਮਿਲ ਗਿਆ, ਸਸਤਾ ਹੀ ਮਿਲ ਗਿਆ। ਉਹ ਸਿਰੇ ਤਾਂ ਹੀ ਆਪਾਂ ਟੰਬੇ ਗੱਡਤੇ ਆ, ਆ ਬਾਂਸ ਨਵੇਂ ਲੈ ਕੇ ਆਂਦੇ ਆ। ਉਹ ਤੋਂ ਫੇਰ ਆ ਗਏ ਆ, ਬਾਹਰ ਡਾ ਦੇ ਇਹਨੂੰ, ਲੈ ਜਾ ਅੰਦਰ। ਤੇਰੇ ਜਿਹੜਾ ਦਾ ਸ਼ੈਂਕੀ ਹੋਇਆ ਪਿਆ ਹੁਣ, ਹੈਂ ਲੋਟ ਨਹੀਂ ਆਉਂਦਾ। ਚੱਲ ਲੈ ਜਾ ਅੰਦਰ, ਚੱਲ ਚੱਲ ਪੁੱਤ ਅੰਦਰ ਚੱਲ, ਭਾ ਚੱਲ ਕੇ। ਬਾਪੂ ਸਾਹਿਬ ਤੇਰੀ ਗਾਵਾਂ ਨਹੀਂ ਗਾਲਾਂ ਕੱਢੀ ਜਾਂਦਾ ਰਹਿੰਦਾ, ਉਹ ਭੱਜਣੋਂ ਨਹੀਂ ਹਟਦੀਆਂ, ਇਹ ਗਾਲਾਂ ਕੱਢਣੋਂ ਨਹੀਂ ਹਟਦਾ। ਲੈ ਆ ਦੇਖੋ ਵੀ ਨਜ਼ਾਰੇ। ਹਾਂ ਮਾਤਾ, ਆ ਬੇਬੇ ਦੀ ਸਾਡੀ ਦੀ ਜਿਵੇਂ ਮੈਂ ਕਹਿੰਦਾ ਸਭ ਤੋਂ ਜ਼ਿਆਦਾ ਸਰਦਾਰੀ ਸਾਡੀ ਬੇਬੇ ਦੀ ਆ।
ਆਂਤਾ ਕੋਈ
ਕੁਰਸੀ ਤੇ ਬਹਿ ਕੇ ਕੰਮ ਕਰਾਉਣਾ ਦੱਸ ਕੇ, ਗਾਲਾਂ ਕੱਢਣੀਆਂ ਉਹ ਲੈਦਾ।
ਹਜੇ ਤਾਂ ਕੱਢਦੀ ਨਹੀਂ ਮੈਂ ਗਾਲਾਂ, ਜੇ ਗਾਲਾਂ ਕੱਢਾਂ ਨਾ ਮੈਂ ਤਾਂ ਪਤਾ ਲੱਗ।
ਹਾਏ ਹਾਏ ਤਾਂ ਗਾਰਾਂ ਵਾਲਾ ਗੇਰ ਗੇਰ ਇਹਨੇ ਕੱਢਿਆ ਹੋਇਆ, ਨਿਊਟਰਲ ਆ। ਲਓ ਵੀ ਮਿੱਤਰੋ, ਆਹ ਦੇਖੋ, ਆਹ ਵੀ ਤੁਹਾਨੂੰ ਨੈੱਟ ਦਿਖਾਉਣੇ ਲੱਗਾ ਪਿਆ।
ਠੰਡਾ ਰਹਿੰਦਾ ਸੁਭਾਅ।
ਠੀਕ ਆ, ਹੁਣ ਵਿਹਲੇ ਆ ਘਰੇ, ਪ੍ਰੋਗਰਾਮ ਆਪਣੇ ਨਿਬੜ ਗਏ ਆ। ਨੈੱਟ ਦੱਸਦਾ ਨੀ ਹੁਣ ਵੀਡੀਓ ਵਿੱਚ, ਆਹ ਨੈੱਟ ਲੱਗਾ ਹੋਇਆ ਸਾਰਾ, ਆ ਸਾਰਾ ਉਹ ਉਧਰ। ਠੀਕ ਆ, ਜਦੋਂ ਇਹ ਤੇ ਚੜ ਗਈਆਂ ਨਾ ਉੱਤੇ ਇਹਦੇ ਬੂਟੇ ਚੜ ਗਏ ਤਾਂ ਤੇ ਫੇਰ ਦੇਖਿਓ ਕਿੱਡਾ ਨਜ਼ਾਰਾ ਆਉਂਦਾ, ਇੱਕ ਤਰ੍ਹਾਂ ਦਾ ਸਵਰਗ ਹੀ ਬਣ ਜਾਣਾ ਜਦੋਂ ਕਵਰ ਹੋ ਗਿਆ। ਇਹ ਚਾਰ ਚਫੇਰੇ ਉੱਤੇ ਤੋਂ ਕਮਾ ਕੇ ਮੰਮਾ ਤੱਕ ਲੈ ਕੇ ਜਾਣਾ। ਠੀਕ ਆ, ਚਾਰ ਚਫੇਰੇ ਇਹਦੀ ਬਾਉਂਡਰੀ ਬਣ ਜਾਣੀ, ਨਾਲੇ ਤੇ ਇਹਨੂੰ ਕਵਰ ਹੋ ਜੂ ਸਾਰੇ ਆਪਣੀ ਸਬਜ਼ੀ। ਤੇ ਜਿਹੜੀਆਂ ਵੇਲਾਂ ਹੈਗੀਆਂ ਆਪਾਂ ਦੁਬਾਰਾ ਹੋਰ ਲਾਵਾਂਗੇ ਲਿਆ ਕੇ, ਕਿਉਂਕਿ ਪਹਿਲਾਂ ਆਹ ਚੀਜ਼ ਦੀ ਵਿਉਂਤ ਹੈ ਨਹੀਂ ਸੀ। ਤੇ ਹੁਣ ਆਪਾਂ ਜਿਵੇਂ ਜਿੱਥੋਂ ਅਸੀਂ ਜਾਲ ਘੁੰਮਿਆ ਉੱਥੇ ਹੋਰ ਦਸ ਪੰਦਰਾਂ ਬੂਟੇ ਹੋਰ ਲਿਆ ਕੇ ਲਾਵਾਂਗੇ। ਤੇ ਰਾਤ ਇੱਥੇ ਕੁੱਤੇ ਆ ਗਏ ਤੇ ਕੁੱਤਿਆਂ ਨੇ ਆ ਥੋੜ੍ਹਾ ਜਿਹਾ ਖਿਲਾਰਤਾ, ਦੋ ਤਿੰਨ ਬੂਟੇ ਹੀ ਪੱਟਤੇ। ਭਿੰਡੀਆਂ ਵੀ ਕਹਿੰਦੇ ਆ ਥੋੜ੍ਹੀਆਂ ਸੰਘਣੀਆਂ ਲਾਉਣੀਆਂ ਚਾਹੀਦੀਆਂ, ਕਹਿੰਦੇ ਜਿੰਨੀ ਵਿਰਲੀ ਭਿੰਡੀ ਲਾਉਂਗੇ ਉਨੀ ਜਲਦੀ ਪੱਕ ਜਾਂਦੀ, ਛੇਤੀ ਬਾਹਲਾ ਜ਼ਿਆਦਾ ਪੋਸ਼ਣ ਮਿਲਦਾ ਸਾਨੂੰ। ਇਹਨੂੰ ਸੰਘਣੀਆਂ ਲਾਈਦੀਆਂ। ਬਾਕੀ ਦੇਖੋ ਕੀ ਬਣਦਾ। ਹਾਂ ਐਸ਼, ਕੀ ਬਣ ਰਿਹਾ?
ਹਾਂ, ਕੀ ਆ? ਕੀ ਹੋਇਆ?
ਕਦੋਂ ਦੇ ਆਏ ਹੋ ਗਏ ਇਹ
ਕੀ ਹੋਇਆ? ਆਉਣਾ ਪੁੱਤ, ਹਾਂ ਕੀ ਆਉਣਾ, ਮੈਨੂੰ ਕੰਮ ਕਰ ਲੈਂਦੇ।
ਕੰਮ ਕਰਨਾ ਪੁੱਤ, ਤੂੰ ਦੱਸ ਦੇ ਕੀ ਕਹਿਣਾ ਹੈਂ?
ਇਹਨੇ ਕੁਛ ਬਣਾਇਆ ਖਾਣ ਨੂੰ ਤਾਂ ਸੱਦਦੀ ਆ।
ਕੀ ਬਣਾਇਆ?
ਹਾਂ, ਚੱਲਦੇ ਆ ਫਿਰ, ਚੱਲਦੇ ਆ। ਉਹ ਦਾਦੂ ਨੂੰ ਹੀ ਖਵਾ ਦੀ ਚੰਗਾ, ਦਾਦੂ ਨੂੰ ਦੀ ਚੰਗਾ ਚੀਜੀ ਚੰਗਾ। ਆ ਗਿਆ, ਚੱਲ ਮੈਂ ਆ ਗਿਆ, ਆ ਗਿਆ, ਆ ਗਿਆ, ਹੁਣੇ ਆ ਗਿਆ, ਚੱਲ ਆ ਗਿਆ।
ਠੀਕ ਆ ਜੱਸ।
ਚੰਗੀ ਤਰ੍ਹਾਂ ਐਸ਼ ਨੇ ਪਤਾ ਨਹੀਂ ਕੀ ਕਹਿਣਾ, ਵਾਜਾਂ ਤੇ ਵਾਜਾਂ, ਵਾਜਾਂ ਤੇ ਵਾਜਾਂ। ਕੀ ਬਣਾ ਰਹੀਆਂ ਮਾਵਾਂ ਧੀਆਂ ਅੱਜ? ਹੈਲੋ, ਕਿਵੇਂ ਆ?
ਠੀਕ ਹੈ ਬਸ।
ਆ ਵੇਖੋ ਅੱਜ, ਦੇਖੋ
ਕੀ ਬਣ ਰਿਹਾ ਹੈ ਆਪਣਾ?
ਦਿਨ ਪੰਜਵਾਂ ਅੱਜ ਆਪਣਾ ਡਾਈਟ ਵਾਲਾ, ਤੇ ਨਿੰਬੂ ਨੂੰਬੂ ਨਿਚੋੜੇ ਜਾ ਰਹੇ ਆ। ਹੂੰ ਮੂੰਹ 'ਚ ਪਾਣੀ ਪਹਿਲਾਂ ਹੀ ਆਈ ਜਾਂਦਾ ਵੇਖ ਕੇ। ਐਸ਼ ਮੈਨੂੰ ਤਾਂ ਸੱਦ ਕੇ ਲੈ ਕੇ ਆਈ ਹੈ ਨਾ, ਦੰਦ ਟੁੱਟ ਜਾਣਾ ਤੇਰਾ। ਹੂੰ ਦੇਖੋ ਰੇੜੀਆਂ ਤੇ ਬਹੁਤ ਖਾਧਾ ਸੀ ਪਹਿਲੀ ਵਾਰੀ। ਚਮਚੇ ਨਾਲ ਹਿਲਾ, ਚਮਚੇ ਚਮਚੇ ਨਾਲ, ਚਮਚੇ ਨਾਲ ਹਿਲਾਓ। ਲਓ ਵੀ ਦੋਸਤੋ, ਸਰੋਂ ਵੱਢੀ ਜਾ ਰਹੀ ਆ। ਲਓ ਬਈ ਪਾਣੀ ਪੀ ਲਓ। ਲਓ ਬਈ ਆਪਾਂ ਸਬਜ਼ੀ ਵਾਲਾ ਬਈ ਆ ਗਿਆ ਆਪਣੇ।
ਦੋ ਤੋਰੀਆਂ ਦੇ ਦੇਣਾ ਹੋਰ। ਕੱਦੂ ਦਾ ਲੱਗੇ ਆ ਤੁਹਾਡੇ ਹਨਾ?
ਤੋਰੀ ਕੁਛ
ਕੱਦੂ ਵਾਧੂ ਉਹਨਾਂ ਨਾਲ ਬਹੁਤ ਆ।
ਕੱਦੂ ਤਾਂ ਬਹੁਤ ਆ ਜੀ।
ਸਾਰੀਆਂ ਬਾਈ ਦੇ ਜਿੰਨੇ ਬੂਟੇ ਲਏ ਸੀ ਆਪਣੇ, ਸਾਰੇ ਬੂਟੇ ਚੱਲ ਪਏ ਆ, ਤੇ ਸਿਰਫ ਇੱਕ
ਮਾੜੇ ਨਹੀਂ ਤਾਂ।
ਤੇ ਉਹਨਾਂ ਝਾੜ ਕਰੇਲੇ ਕਿੰਨੇ ਬਾਈ ਝਾੜ?
ਬੂਟਾ ਸੁੱਕਿਆ, ਉਹਦੇ ਉੱਤੇ ਵੀ ਸ਼ਾਇਦ ਮੈਂ ਕੁੱਤਾ ਪੈਰ ਰੱਖ ਗਿਆ ਸੀਗਾ।
ਹਾਂ, ਹੁਣ ਦੋ ਹੀ ਬੱਲਾਂ ਹੋਈਆਂ ਵੇਖੀ ਨਹੀਂ ਜਾਂਦੀਆਂ ਤਾਂ।
ਤੇ ਹੁਣ ਤੋਰੀਆਂ ਦੀਆਂ ਵੇਲਾਂ ਲਾਉਣ ਲੱਗੇ ਹੁਣ ਆਪਾਂ, ਤਾਂ ਕਿੱਕਰ ਦੇ ਉੱਤੇ ਚੜਾਉਣੀਆਂ ਪੂਰੀ ਨੇ, ਕਿੱਕਰ ਸੰਘਣੀ ਹੋ ਜੂ ਆਪਣੀ।
ਗਾਂਹ ਗਾਂਹ ਝਾੜ ਦੀਆਂ ਦੋ ਦੇ ਦਾਂ ਬਾਈ।
ਲੈਣੀ ਝਾੜ ਕਰੇ।
ਝਾੜ ਕਰੇਲੇ ਦੇ ਦੇ ਦੋ ਕੁ ਹੋਰ, ਦੋ ਦਾ ਤੁਰ ਪਈਆਂ, ਦੋ ਦੇ ਦੇ ਹੋਰ,
ਆ ਇਧਰੋਂ ਵੀ ਤੁਰੀਆਂ ਜਿਹੀਆਂ ਹੀ ਫੜਾਈ।
ਚੰਗੀਆਂ ਹੀ ਬਣਾਈ, ਲੰਮੀਆਂ ਜਿਹੀਆਂ ਚੰਗਾ।
ਤੁਰੀਆਂ ਹੀ ਆ ਬੱਲਾਂ ਬਾਅਦ ਮੈਂ ਕੋਈ ਨੂੰ ਮੈਂ ਗਲਤ ਕੀਤੀ।
ਹੂੰ
ਤੇ ਆਹ ਕਿਹੜੀ ਕਿਹੜੀ ਨਸਲ ਹੈ ਆਪਣੀ ਮਿਰਚਾਂ ਵਾਲੀ ਹੈ ਕਦੇ?
ਇਹ ਇੱਕੋ ਸੇਮ ਹੀ ਆ ਜੀ, ਆਹ ਸ਼ਿਮਲਾ ਪਈ ਆ ਜੀ।
ਆ ਜਾਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਲੈ ਲਓ ਬੂਟੇ ਗਰੰਟੀ ਵਾਲੇ।
ਹੋਰ ਚੌਲੇ ਵੀ ਲੱਗੇ ਆ ਹਨਾ, ਕਰੇਲੇ ਵੀ।
ਆਓ ਬਾਪੂ ਤੇਰਾ ਲੈ ਆਈ ਦੂਜੀ ਮਰੋ ਦੂਜੇ ਬੂਟੇ ਲੈ ਕੇ ਆਈ ਬਦਾਮਾਂ ਦੇ, ਕਹਿੰਦੀ ਬਦਾਮ ਖਾਇਆ ਕਰਨੇ ਤੇ ਬਾਪੂ ਨਾਲ ਲੜਿਆ ਕਰਨਾ ਤਕੜੀ ਹੋ ਗਈ। ਬਾਪੂ ਹੁਣ ਉਧਰ ਕਾਇਮ ਕਰ ਦੇਣੀ ਹੈ ਬੇਬੇ ਪੂਰੀ ਹੁਣ ਆਪਾਂ।
ਆ ਜਾ ਤੂੰ ਵੀ ਆ ਜਾ, ਵੇਖ ਕੇ ਚੱਲ।
ਹਾਂ ਹਾਂ, ਉਹਨੂੰ ਵਿਖਾਓ ਵੀ ਕੀ ਆ ਗਿਆ ਘਰੇ।
ਹਾਂ,
ਹੂੰ
ਆ ਜਾ ਇੱਧਰ ਹੀ ਆ।
ਆਪਾਂ ਥੋੜ੍ਹੇ ਜਿਹੇ ਲੈਣੀ ਸੀ, ਆਪਾਂ ਵੇਲਾਂ ਲੈਣੀਆਂ ਸੀਗੀਆਂ ਪਿੱਛੇ ਲਾਉਣ ਨੂੰ। ਆਪਾਂ ਹਮੇਸ਼ਾ ਇਸ ਬਾਈ ਤੋਂ ਲੈਂਦੇ ਹੁੰਦੇ, ਇਹਦੀ ਬਾਈ ਦੇ ਬੂਟੇ ਚੱਲ ਪੈਂਦੇ ਆ ਤੇ ਫਲ ਵੀ ਵਧੀਆ ਦਿੰਦੇ ਆ। ਬਾਕੀ ਆ ਜਿਹੜੇ ਫਲਾਂ ਵਾਲੇ ਬੂਟੇ ਆ ਪਹਿਲੀ ਵਾਰ ਲਏ ਆ, ਦੋ ਬੂਟੇ ਆ, ਇੱਕ ਲਿਆ ਬਦਾਮਾਂ ਦਾ ਤੇ ਇੱਕ ਲਿਆ ਸੇਬਾਂ ਦਾ, ਹਨਾ ਮਾਂ?
ਹਾਂ, ਹੋਣਾ ਤਾਂ ਇਹਨਾਂ ਦੀ ਮਰਜ਼ੀ ਹੈ ਨਾ।
ਇਹ ਆ। ਨਹੀਂ, ਗੱਲ ਤਾਂ ਸਹੀ ਆ। ਹੁਣ ਜਿਵੇਂ ਹੁਣ ਸਰਕਾਰ ਬੰਦ ਕਰੀ ਜਾਂਦੀ ਆ, ਐਮ ਐਸ ਪੀ ਨਹੀਂ ਦੇਣੀ ਆ ਨਹੀਂ ਆ, ਫਲ ਫੂਲ ਲੱਗਣ ਬੰਦਾ ਫਲ ਫੂਲ ਖਾ ਕੇ ਪੈ ਜਾਂਦਾ ਹੈਂ।
ਚੱਲ ਇੱਥੇ ਰੱਖ।
ਹੂੰ, ਆਪਣੇ ਚਾਰ ਵੇਲਾਂ ਲਈਆਂ ਸੀ ਇਹਦੀਆਂ ਝਾੜ ਕਰੇਲਿਆਂ ਦੀਆਂ, ਜਿਹੜੇ ਬਹੁਤ ਵਧੀਆ ਹੁੰਦੇ ਆ।
ਦੋ ਥੋੜੀਆਂ ਜਿਹੀਆਂ ਹੋ ਗਈਆਂ ਹਨਾ।
ਦੋ ਸੁੱਕ ਗਈਆਂ ਸੀਗੀਆਂ, ਉਹ ਵੀ ਮੁੱਢ ਚ ਭੂੰਡੀ ਜੀ ਖਾ ਗਈ ਕੋਈ ਇਹਨਾਂ ਨੂੰ।
ਹੂੰ।
ਆਹ ਮਿਰਚਾਂ ਇੱਕ ਵੇਟ ਵੱਟ ਖਾਲੀ ਸੀ, ਮਿਰਚਾਂ ਦੇ ਬੂਟੇ ਵੱਧ ਲਾ ਲਈਏ।
ਹਾਂ, ਉਹ ਮਿਰਚਾਂ ਨੇ
ਮੈਂ ਕਿਹਾ ਚੱਲ ਵੱਧ ਹੁੰਦੀਆਂ ਤਾਂ ਬੰਦਾ ਝਾੜ ਲੈਂਦਾ, ਪਕਾ ਲੈਂਦਾ, ਲਾਲ ਹੋ ਕੇ ਬਾਅਦ ਚ ਨੂੰ ਪੀਸ ਲੈਂਦਾ, ਘਰ ਦੀ ਚੀਜ਼ ਬਣ ਜੂਗੀ, ਹਨਾ।
ਨਾ ਲੀਚੀ ਉਹਦਾ ਦੂਜਾ ਬਦਾਮਾਂ ਦਾ ਬੂਟਾ ਲੈ ਲਿਆ।
ਆਹ ਬਦਾਮਾਂ ਦਾ ਬੂਟਾ ਤੋੜਦਾ ਦੇ ਖਿੱਚ ਕੇ ਬੇਬੇ।
ਬਾਕੀ ਜੇ ਮਤਲਬ ਇਹਦੀ ਇਹ ਕਰਮਾਂ ਦਾ ਜੇ ਹੁਣ ਬਦਾਮ ਲੱਗਦੇ ਆ, ਬਦਾਮਾਂ ਦੀ ਖੇਤੀ ਤਾਂ ਹੈ ਨਹੀਂ।
ਐਕਸ ਬਦਾਮ ਲੱਗਾ ਬੂਟਾ ਖੇਤ ਲੱਗੇ ਵੇ ਆ। ਅੱਛਾ
ਕਾਹਦੇ ਚ ਗਮਲੇ ਚ ਲਾਏ ਹੋਏ ਇਹਨਾਂ ਨੇ, ਧਰਤੀ ਤੇ
ਲਓ ਬਈ, ਫਿਰ ਤਾਂ ਇੱਕ ਪਿੰਡ 'ਚ ਆਪਣੇ ਬੂਟਾ ਬਦਾਮਾਂ ਦਾ ਹੈਗਾ, ਤਾਂ ਲੱਗ ਜਾਣਗੇ, ਹਨਾ।
ਲੱਗਦੇ ਆ ਤਾਂ।
ਆਪਣੇ ਤਾਂ ਪਿੱਛੇ ਨਾ ਪੋਲਾ ਥਾਂ ਬਹੁਤ ਆ, ਨਵੀਂ ਧਰਤੀ ਇੱਧਰਲੇ ਪਾਸੇ ਲਾਵਾਂਗੇ ਨਾਲ ਜਾਲ ਦੇ ਅੰਦਰ, ਜਾਲ ਦੇ ਅੰਦਰ ਬਾਹਰ।
ਬਾਹਰ ਲਾਉਣਾ ਇਹ।
ਹਾਂ, ਉੱਥੇ ਬਹੁਤ ਹੋ ਜਾਣਾ ਉਹਨੇ, ਨਾ ਤਾਂ ਕੋਲੇ ਰਹੂਗਾ।
ਠੀਕ। ਹੂੰ।
ਇਹਨੂੰ ਕਿਹਨੂੰ ਦੇ ਦੋ, ਫੜਾ ਦੋ ਕਿਸੇ ਨੂੰ,
ਸੈਕ
ਇਹਨੂੰ ਦੇ ਆਓ ਤੇ ਜਾਂ ਇਹਨੂੰ ਚੜਾ ਕੇ ਕਿਤੇ ਛੱਡ ਆਈਏ।
ਇਹ ਨਾ
ਇਹ ਇਹਨੂੰ ਛੱਡ ਆਈਏ ਕਿਤੇ, ਇਹਨੂੰ ਕਿਤੇ ਛੱਡ ਆਈਏ ਤੇ ਲਾ ਆਈਏ ਹੱਡਾ ਰੂੜੀ ਕੋਲੇ, ਆਪੇ ਕੁੱਤੇ ਕਾਤੇ ਖਾ ਜਾਣਗੇ ਇਹਨੂੰ।
ਖਾ ਜਾਣਗੇ ਕੁੱਤੇ ਤੈਨੂੰ। ਉਹ ਨੇ ਜੱਛ, ਓ ਜੱਛ।
ਹੈਂ, ਦਾ ਬਹੁਤ ਸਿਆਣਾ ਤਾਂ ਬਹੁਤ ਸਿਆਣਾ।
ਇਹ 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 ਨਾ ਆਏ ਬਸ, ਆਏਂ ਤਾਂ ਇਹਦਾ ਮੂੰਹ ਹੀ ਨਹੀਂ ਦੀਂਦਾ ਜੀ, ਆਏਂ ਨਹੀਂ ਦੀਂਦਾ ਇਹਦਾ ਮੂੰਹ।
ਨਾ ਇਹਦੀ ਪੂਛ ਦੀਂਦੀ ਆ, ਨਾ ਇਹਦਾ ਮੂੰਹ ਦੀਂਦਾ।
ਹਾਂ, ਨਾ ਇਹਦੀ ਪੂਛ ਦੀਂਦੀ ਆ, ਨਾ ਇਹਦਾ ਕੁਛ ਦੀਂਦਾ ਨਹੀਂ, ਵਾਸਤਾ ਨਹੀਂ ਇਹਦਾ। ਐ ਬਾਹਰੋਂ ਦੇ ਯਾ ਆਹਾ,
ਵਾਹ ਵਾਹ, ਮਹਾ ਸੜ ਗਿਆ, ਸੱਚ ਗਿਆ, ਮੱਚ ਗਿਆ, ਮੱਚ ਗਿਆ, ਮੱਚ ਗਿਆ, ਮੱਚ ਗਿਆ।
ਮੱਚ ਗਿਆ, ਮੱਚ ਗਿਆ।
ਚੱਲ ਆਇਆ ਪੁੱਤ, ਅੰਦਰ ਬਹਿ ਜਾ, ਚੱਲੀਏ ਅੰਦਰ।
ਚੱਲ ਚੱਲ ਚਲੋ।
ਚਲੋ ਬਈ, ਚਲੋ ਵੀ ਛੈਂਕ। ਚਲੋ ਠੀਕ ਆ ਦੋਸਤੋ, ਫਿਰ ਕੱਲ ਮਿਲਦੇ ਆ ਅਗਲੇ ਵਲੌਗ ਦੇ ਵਿੱਚ।
ਹਾਂ ਹਾਂ।